ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਲਾ ਲਗਾਤਾਰ ਜਾਰੀ ਹੈ ਹੁਣ ਤਾਂ ਚੋਰ ਇੰਨੇ ਬੇਖੌਫ ਹੋ ਗਏ ਨੇ ਕਿ ਗੁਰੂ ਘਰਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਨੇ ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਜਿੱਥੇ ਦੇਰ ਰਾਤ ਚੋਰਾਂ ਨੇ ਦੋ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਤੇ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋ ਕੇ ਗੋਲਕਾ ਤੋੜ ਕੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਜਿਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਇਹ ਘਟਨਾ ਫਿਰੋਜ਼ਪੁਰ ਦੇ ਪਿੰਡ ਬੱਗੇ ਕੇ ਖੁਰਦ ਅਤੇ ਪਿੰਡ ਸਿੱਧੂ ਥਾਣਾ ਆਰਫ ਕੇ ਵਿੱਚ ਵਾਪਰੀ ਹੈ ਜਿੱਥੇ ਚੋਰ ਦੇਰ ਰਾਤ ਬੇਖੌਫ ਹੋ ਕੇ ਗੁਰੂ ਘਰ ਅੰਦਰ ਦਾਖਲ ਹੋਏ ਤੇ 골ਕਾ ਤੋੜ ਕੇ ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਗਏ ਇੱਕ ਗੁਰਦੁਆਰਾ ਸਾਹਿਬ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਸ ਵਿੱਚ ਦਿਖਾਈ ਦੇ ਰਿਹਾ ਹੈ ਕਿ ਇੱਕ ਚੋਰ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੁੰਦਾ ਤੇ ਚੋਰੀ ਕਰਕੇ ਫਰਾਰ ਹੋ ਜਾਂਦਾ ਉਧਰ ਮੌਕੇ ਤੇ ਪਹੁੰਚੇ ਸਤਕਾਰ ਕਮੇਟੀ ਦੇ ਪੰਜਾਬ ਪ੍ਰਧਾਨ ਭਾਈ ਲਖਵੀਰ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਉਨ੍ਹਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਾਸਨ ਕਬੀਰ ਸੇ ਮਹਾਲਮ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਪੰਜਾਬ ਦਾ ਸੇਵਾਦਾਰ ਜੋ ਕਿ ਪੂਰੀ ਕੌਮ ਨੂੰ ਔਰ ਪ੍ਰੋਇਪਰ ਦੇ ਖਾਸ ਕਰਕੇ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਬੜੇ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੀਆਂ ਨਰਾਦਰੀਆਂ ਦੇਦੀਆਂ ਪਿੰਡ ਪਿੰਡ ਸ਼ਹਿਰ ਸ਼ਹਿਰ ਚ ਹੋ ਰਹੀਆਂ ਨੇ ਫਿਰ ਅੱਜ ਨਵੀਂ ਘਟਨਾ ਜਿਹੜੀ ਪਿੰਡ ਸਿੱਧੂ ਜਿਹੜਾ ਥਾਣਾ ਆਰਪਕ ਵਿੱਚ ਪੈਂਦਾ ਤੇ ਪਿੰਡ ਬੱਗੇ ਕੇ ਖੁਰਦ ਜਿੱਥੇ ਕੋਈ ਆ ਕਾਦਮੀ ਆਇਆ ਉਹਨੇ ਥਾਣੇ ਬੂਟਾ ਗੁਰੂਕਰਜਿੰਦਰ ਵੜਿਆ ਹੈ ਆਣ ਕੇ ਉਹਨੇ ਗੋਲ ਕੱਪ ਨੀਆਂ ਨੇ ਕੁਛ ਗੁਰੂਕਰਜ ਮੜਾ ਚੁੱਕ ਕੇ ਲੈ ਗਿਆ ਤੇ ਅਸੀਂ ਇਥੋਂ ਦੇ ਖਾਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਐਸਐਸਪੀ ਸਾਹਿਬ ਨੂੰ ਡੀਜੀਪੀ ਪੰਜਾਬ ਨੂੰ ਤੌਰ ਸਿਵਲ ਪ੍ਰਸ਼ਾਸਨ ਨੂੰ ਇਹ ਜਿਸ ਵੀ ਇਹ ਦੋਸ਼ੀ ਨੇ ਕਾਰਵਾਈ ਕੀਤੀ ਹੈ ਜਿੰਦੇ ਕਹਿਣ ਤੇ ਕੀਤੀ ਆ ਇੱਕ ਮੀਰਤਾਨਾ ਇਨਕੁਆਰੀ ਕਰਕੇ ਉਹ ਦੋਸ਼ੀ ਪੰਥ ਦੇ ਕੌਮ ਦੇ ਸਾਹਮਣੇ ਜਾਂਦਾ ਜਾਵੇ ਅੱਗੇ ਵੀ ਬੜੇ ਲੰਮੇ ਸਮੇਂ ਤੋਂ ਸਤਿਨਾਵ ਦੇ ਵਿੱਚ ਬੇਦਬੀਆਂ ਹੋਈਆਂ ਨੇ ਫਿਰ ਪ੍ਰਸ਼ਾਸਨ ਉਹਨੂੰ ਐਫਆਰ ਦੀ ਕਾਪੀ ਦੇ ਦਿੰਦਾ ਹੈ ਫਿਰ ਦੋਸ਼ੀਆਂ ਮਗਰ ਕੋਈ ਬਾਜ ਭਾਲ ਨਹੀਂ ਕਰਦਾ ਇਸ ਕਰਕੇ ਦਿਨੋ ਦਿਨ ਬੇਦਬੀਆਂ ਵਧ ਰਹੀਆਂ ਨੇ ਅੱਗੇ ਜਿਵੇਂ ਪਿਛਲੇ ਦਿਨੀ ਅਛੇ ਵਾਲੇ ਪਿੰਡ ਵਿੱਚ ਇੱਕ ਬੰਦੇ ਨੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਨੂੰ Hindu ਧਰਮ ਦੇ ਚਲੀਫੇ ਉਹਨੇ ਰੋੜੀ ਤੇ ਛੱਟੇ ਜਿਤੇ ਕਹਿਨ ਤੇ ਕੀਤਾ ਪਰ ਉਸ ਪਾਸਟਰ ਤੇ ਕਾਰਵਾਈ ਨਹੀਂ ਕੀਤੀ ਹੋਰ ਵੀ ਮੈਂ ਇੱਥੇ ਪ੍ਰੋਪਰ ਤੇ ਮੇਰੇ ਪਿੰਡ ਖੋਦ ਐਤੋਂ 2 ਸਾਲ ਪਹਿਲਾਂ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਖੇਤਾਂ 'ਤੁੱਟਿਆ ਗਿਆ ਉਹ ਵੀ ਮੈਂ ਇੱਥੇ ਦਰਜ ਕਰਾਈ ਪਰ ਪਰਚਾ ਦਰਜ ਨਹੀਂ ਆਪਣੇ ਅਦੋਸ਼ੀਆਂ ਤੇ ਕਾਰਵਾਈ ਨਹੀਂ ਲੱਭਿਆ ਪ੍ਰਸ਼ਾਸਨ ਨੇ ਦੂਸਰੀ ਗੱਲ ਪ੍ਰੋਪਰ ਸ਼ਹਿਰ 387 ਨੰਬਰ ਐਫਰ ਇੱਕ ਬੰਦੇ ਨੇ ਗੁਰੂ ਨਾਨਕ ਸਾਹਿਬ ਦੀ ਬੇਅਦਬੀ ਕੀਤੀ ਤਸਵੀਰ ਦੀ ਫੋਟੋ ਲਾ ਕੇ ਉਹਦੇ ਤੇ ਵੀ ਪ੍ਰਸ਼ਾਸਨ ਨੇ ਪਰਚਾ ਦਰਜ ਕਰਤਾ ਚਲਾਨ ਟੂ ਕੋਡ ਨਹੀਂ ਕੀਤਾ ਹੋਰ ਇਹੋ ਜਿਹੀਆਂ ਨੇਕਾ ਥਾਂ ਤੇ ਬੇਅਦਬੀਆਂ ਹੋਈਆਂ ਨੇ ਜਿੱਥੇ ਕਈਆਂ ਥਾਂ ਤੇ ਖੁਦ ਮੈਂ ਪਰਚੇ ਦਰਜ ਕਰਾਏ ਨੇ ਬਾਕੀ ਤਾਂ ਸਾਡੀਆਂ ਹੋਰ ਜਥੇਬੰਦੀਆਂ ਨੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਕਰਾਏ ਨੇ ਪਰ ਪੰਜਾਬ ਦਾ ਪ੍ਰਸ਼ਾਸਨ ਬਿਲਕੁਲ ਹੀ ਉਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ ਅਸੀਂ ਮੰਗ ਕਰਦੇ ਹਾਂ ਅੱਜ ਪੰਜਾਬ ਸਰਕਾਰ ਤੋਂ ਔਰ ਪੰਜਾਬ ਦੇ ਪ੍ਰਸ਼ਾਸਨ ਤੋਂ ਜੇ ਤਾਂ ਇਹਨਾਂ ਦੋ ਗੈਰਕਾਨੂੰਨੀ ਤੇ ਪ੍ਰਸ਼ਾਸਨ ਨੇ ਕਾਰਵਾਈ ਕਰਤੀ ਠੀਕ ਆ ਨਹੀਂ ਤਾਂ ਫਿਰ ਮਜਬੂਰ ਨਾ ਥੋੜੇ ਦਿਨਾਂ ਵਿੱਚ ਪੂਰੀਆਂ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨਾਲ ਦੇ ਕੇ ਵੱਡਾ ਸ਼ਰਚ ਕਰਾਂਗੇ ਅੱਗੇ ਪਿਛਲੇ ਦਿਨ ਵੀ ਮੇਰੇ ਨਾਲ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਅਸੀਂ ਚਲਾਨ ਟੂ ਕੋਟ ਕਰਾਂਗੇ ਬੇਦਬੀਆਂ ਵਾਲੇ ਅੱਜ ਤੱਕ ਹੋ ਵੀ ਚਲਾਨ ਟੂ ਕੋਟ ਨਹੀਂ ਹੋਏ ਹੋਰ ਵੀ ਕੋਈ ਮਸਲੇ ਸੀ ਕਿਵੇਂ ਭਾਈ ਮਨੀ ਸਿੰਘ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਪਰ ਮੈਂ ਬੇਨਤੀ ਕਰਦਾ ਹਾਂ ਦੁਬਾਰਾ ਫਿਰ ਪ੍ਰੋਪਰ ਜੀ ਐਸ ਐਸ ਪੀ ਸਾਹਿਬ ਨੂੰ ਤੇ ਸਿਵਲ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਨੂੰ ਇਸ ਚੀਜ਼ ਦੀ ਮੰਗ ਕਰਦਾ ਹਾਂ ਵੀ ਤੁਰੰਤ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਸਾਨੂੰ ਮਜਬੂਰਨ ਪਈ ਫਿਰ ਦੁਬਾਰਾ ਸੰਘਰਸ਼ ਦਾ ਰਸਤਾ ਫੜਨਾ ਪਊਗਾ ਤੇ ਇਹਦੀ ਜ਼ਿੰਮੇਵਰੀ ਕੱਲ ਨੂੰ ਕੋਈ ਹੁੰਦੀ ਹੈ ਤੇ ਪੰਜਾਬ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਵੇਗੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ